Okay okay. ਇੱਕ ਮਿੰਟ ਸਰਦਾਰ ਜੀ।
ਹਾਂਜੀ।
ਆ ਤੁਸੀਂ ਸ਼ਵਿੰਦਰ ਸਿੰਘ ਐਸ ਬੀ ਆਈ 'ਚ ਕੰਮ ਨਹੀਂ ਕਰਦੇ?
ਹਾਂਜੀ, ਦੱਸੋ ਕੀ ਗੱਲ ਹੋ ਗਈ?
ਸ਼ਵਿੰਦਰ ਸਿੰਘ?
ਹਾਂਜੀ, ਤੁਸੀਂ?
ਮੈਂ ਹਰਦੀਪ ਸਿੰਘ, ਤੁਹਾਡੇ ਕੋਲ ਅਕਾਊਂਟ ਖੁਲਾਉਣ ਲਈ।
ਉਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤਿਰੰਗੇ ਲੈ ਕੇ ਇਸ ਟਾਈਮ ਰਾਤ ਨੂੰ ਕਿੱਥੇ ਜਾ ਰਹੇ ਸੀ?
ਉਹ ਬਸ ਕੁਛ ਨਹੀਂ, ਉਹ ਭੂਆ ਦੇ ਬੇਟੇ ਬੇਟੀ ਆਏ ਸੀਗੇ, ਉਹ ਕਹਿੰਦੇ ਛੱਬੀ ਜਨਵਰੀ ਆ, ਕੱਲ੍ਹ ਨੂੰ ਸੰਵਿਧਾਨ ਲਾਗੂ ਹੋਇਆ ਸੀ, ਕਹਿੰਦੇ ਸਾਨੂੰ ਖੁਸ਼ੀ ਬਹੁਤ ਆ ਤੇ ਝੰਡੇ ਲਿਆਓ।
ਓ ਅੱਛਾ ਅੱਛਾ, ਬੱਚਿਆਂ ਦਾ ਖਿਆਲ ਵੀ ਰੱਖਣਾ ਪੈਂਦਾ, ਕਬੀਲਦਾਰੀ 'ਚ ਪੈ ਗਏ ਹੈ।
ਹਾਂਜੀ। ਨਾ ਜੀ, ਕਬੀਲਦਾਰੀ ਕਾਹਦੀ, ਹਜੇ ਤਾਂ ਛੋਟੇ ਆ।
ਅੱਛਾ, ਛੱਬੀ ਜਨਵਰੀ ਨੂੰ ਇਹ ਤੁਸੀਂ ਕਿਉਂ ਲੈ ਕੇ ਜਾ ਰਹੇ ਸੀ ਕੋਈ?
ਸੰਵਿਧਾਨ ਲਾਗੂ ਹੋਇਆ, ਤੁਹਾਨੂੰ ਪਤਾ ਨਹੀਂ, ਛੱਬੀ ਜਨਵਰੀ ਨੂੰ ਉੱਨੀ ਸੌ ਪੰਜਾਹ ਨੂੰ, ਉਹ ਹਰ ਸਾਲ ਮਨਾਉਂਦੇ ਆਪਾਂ।
ਆ ਛੱਬੀ ਜਨਵਰੀ ਨੂੰ ਹੋਰ ਵੀ ਕੁਝ ਹੋਇਆ ਸੀ?
ਛੱਬੀ ਜਨਵਰੀ ਨੂੰ ਨਹੀਂ ਜੀ, ਸੰਵਿਧਾਨ ਹੀ ਲਾਗੂ ਹੋਇਆ ਸੀਗਾ ਜੀ।
ਸਰਦਾਰ ਸਾਹਿਬ, ਦਿਮਾਗ ਤੇ ਥੋੜਾ ਹੋਰ ਜ਼ੋਰ ਪਾ ਲਓ।
ਨਹੀਂ, ਛੱਬੀ ਨੂੰ ਤਾਂ ਬਸ ਸੰਵਿਧਾਨ ਹੀ ਹੋਇਆ ਸੀਗਾ ਜੀ, ਹੋਰ ਤਾਂ ਕੁਝ ਨਹੀਂ ਹੋਇਆ।
ਤੁਸੀਂ ਸਰਦਾਰਾਂ ਦੇ ਘਰ ਜਨਮ ਲਿੱਤਾ,
ਹਾਂਜੀ, ਦੱਸੋ ਕੀ ਗੱਲ ਹੋ ਗਈ?
ਫਿਰ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਛੱਬੀ ਜਨਵਰੀ ਨੂੰ ਕੁਝ ਖਾਸ ਹੋਇਆ ਸੀ ਆਪਣੇ ਸਿੱਖਾਂ ਦਾ।
ਨਹੀਂ, ਮੈਨੂੰ ਤਾਂ ਕੋਈ ਐਸਾ ਕੁਝ ਲੱਗ ਨਹੀਂ ਰਿਹਾ ਜੀ, ਨਹੀਂ।
ਛੱਬੀ ਜਨਵਰੀ ਨੂੰ ਸਿੱਖਾਂ ਦੇ ਮਹਾਨ ਜਰਨੈਲ ਬਾਬਾ ਦੀਪ ਸਿੰਘ ਜੀ ਦਾ ਜਨਮ ਪੋਹੋਵਾਲ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀ ਜੀ, ਛੱਬੀ ਜਨਵਰੀ ਨੂੰ।
ਸੌਰੀ ਵੀਰ ਜੀ, ਮੈਂ ਬ- ਭੁੱਲ ਹੀ ਗਿਆ ਜੀ। ਉਹ WhatsApp ਤੇ ਆਏ ਹੋਣਾ, ਪਰ ਮੈਂ ਗੌਰ ਹੀ ਨਹੀਂ ਕੀਤੀ ਜੀ, ਗੌਰ ਹੀ ਨਹੀਂ ਕੀਤੀ ਜਮਾਂ ਵੀ।
ਗੱਲ ਤਾਂ ਸਰਦਾਰ ਸਾਹਿਬ ਇਹੀ ਆ, ਜਿਹੜੀ ਗੌਰ ਕਰਨ ਵਾਲੀ ਗੱਲ ਹੁੰਦੀ ਆ ਆਪਾਂ ਉਹ ਗੌਰ ਨਹੀਂ ਕਰਦੇ, ਤੇ ਆਹ ਜਿਹੜੇ ਕੰਮ 'ਚ ਜਿਵੇਂ ਲੋਕ ਤੋਰ ਦਿੰਦੇ ਆਪਾਂ ਤੁਰ ਜਾਂਦੇ ਆ। ਅੱਜ ਇਹ ਝੰਡਾ ਹੈਗਾ ਤਾਂ ਉਹਨਾਂ 'ਚ ਇੱਕ ਕਾਰਨ ਬਾਬਾ ਦੀਪ ਸਿੰਘ ਜੀ ਦੇ ਜੀਵਨੀ ਤੋਂ ਆਪਾਂ ਨੂੰ ਮਿਲਦਾ ਵੀ ਅੱਜ ਜਿਹੜੇ ਤੁਸੀਂ ਬੱਚਿਆਂ ਨੂੰ ਝੰਡੇ ਬਾਰੇ ਦੱਸਣ ਜਾ ਰਹੇ ਆ, ਉਹ ਬਾਬਾ ਦੀਪ ਸਿੰਘ ਜੀ ਦੀ ਦੇਣ ਵਿੱਚੋਂ ਵੀ ਇੱਕ ਕਾਰਨ ਆ। ਵੈਸੇ ਤਾਂ ਸਿੱਖ ਧਰਮ 'ਚ ਬਹੁਤ ਇਹੋ ਜਿਹੇ ਕਾਰਨ ਨੇ ਜੋ ਉਹਨਾਂ ਨੇ ਆਪਣੇ ਇਸ ਝੰਡੇ ਲਈ ਖੂਨ ਦਾ, ਆਪਣੇ ਪਰਿਵਾਰਾਂ ਦਾ ਬਲੀਦਾਨ ਦਿੱਤਾ। ਚਲੋ ਮੇਰਾ ਤਾਂ ਕੁਛ ਖਾਸ ਮੈਂ ਤੁਹਾਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ ਵੀਰ ਜੀ, ਮਾਫ ਕਰਿਓ।
ਨਹੀਂ ਨਹੀਂ।
ਬਸ ਤੁਸੀਂ ਜਿੱਥੇ ਬੱਚਿਆਂ ਨੂੰ ਇਹ ਦੱਸੋਗੇ ਛੱਬੀ ਜਨਵਰੀ ਨੂੰ ਸੰਵਿਧਾਨ ਵੀ ਲਾਗੂ ਹੋਇਆ ਸੀ, ਤਾਂ ਅੱਜ ਘਰ ਜਾ ਕੇ ਉਹਨਾਂ ਨੂੰ ਇਹ ਵੀ ਦੱਸਿਓ ਵੀ ਛੱਬੀ ਜਨਵਰੀ ਨੂੰ ਸੀਸ ਤਲੀ ਤੇ ਧਰਨ ਵਾਲੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਸੀ। ਇੰਨੀ ਕੁ ਬੇਨਤੀ ਹੈ, ਦਾਸ ਦੀ ਇੰਨੀ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ। ਅੱਗੇ ਮਿਲਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।